ਪੰਜਾਬ 'ਚ ਕਾਫੀ ਰੁਝਾਨ ਜਿਹੜਾ ਵੱਧ ਰਿਹਾ ਜੈਵਿਕ ਖੇਤੀ ਦਾ। ਹੁਣ ਤੁਸੀਂ ਸਾਰਾ ਸਾਲ ਸਾਡੇ ਨਾਲ ਜਿਹੜੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਹੈ ਨਾ। Punjab Agro ਵੱਲੋਂ ਕਿਸਾਨਾਂ ਨੂੰ ਮੁਫਤ ਜਿਹੜੀ ਇਹਦੀ ਸਰਟੀਫਿਕੇਸ਼ਨ ਉਹ ਪ੍ਰਦਾਨ ਕੀਤੀ ਜਾਂਦੀ ਹੈ। ਖੇਤੀਬਾੜੀ ਡਿਪਾਰਟਮੈਂਟ ਦੇ ਕੋਲ ਹੁਣ ਇੱਕ ਨਵਾਂ ਮਿਸ਼ਨ ਆਇਆ ਹੈ, National Mission on Natural Farming। ਉਹਦਾ ਰੈਜ਼ੀਡਿਊ ਟੈਸਟ ਅਸੀਂ ਦਿੱਲੀ ਤੋਂ ਤੇ ਪੰਜਾਬ ਤੋਂ ਆਪਾਂ ਲੈਬ 'ਚੋਂ ਕਰਵਾਈਦਾ। ਤੁਹਾਡਾ ਟੈਸਟ ਪਾਸ ਹੋ ਗਿਆ, ਉਸ ਤੋਂ ਬਾਅਦ ਉਹਦੀ ਖਰੀਦ ਕੀਤੀ ਜਾਂਦੀ ਹੈ। ਜੈਵਿਕ ਖੇਤੀ ਦੀ ਜੇ ਆਪਾਂ ਗੱਲ ਕਰੀਏ, Punjab Agro ਵੱਲੋਂ 2015 ਤੋਂ ਜੈਵਿਕ ਖੇਤੀ ਦਾ ਜਿਹੜਾ ਕੰਮ ਕੀਤਾ ਜਾਂਦਾ ਹੈ ਤੇ ਇਹਦੇ ਵਿੱਚ ਆਪਾਂ ਮੇਨਲੀ ਕੀ ਫ੍ਰੀ ਸਰਟੀਫਿਕੇਸ਼ਨ, ਜਿਵੇਂ ਕਿ ਆਪਾਂ ਕੋਈ ਸਕੂਲੀ ਵਿੱਦਿਆ ਪ੍ਰਾਪਤ ਕਰਦਾ ਹੈ ਵਿਦਿਆਰਥੀ, ਤਾਂ ਉਹਦੇ ਵਿੱਚ ਕੀ ਹੈ, ਉਹਨੂੰ ਇੱਕ ਸਰਟੀਫਿਕੇਟ ਮਿਲ ਜਾਂਦਾ। 10ਵੀਂ ਬੋਰਡ ਦੀ ਕੀਤੀ, 12ਵੀਂ ਬੋਰਡ ਦੀ ਕੀਤੀ, ਉਹ ਸਰਟੀਫਿਕੇਟ ਦਿਖਾ ਕੇ ਕਿਤੇ ਵੀ ਤੁਸੀਂ ਇੰਟਰਵਿਊ ਦਿੰਦੇ ਹੋ, ਕਿਤੇ ਨੌਕਰੀ ਕਿਤੇ ਲੋੜ ਪੈਂਦੀ ਹੈ। ਇਸੇ ਤਰ੍ਹਾਂ ਜੇ ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ, ਤੁਹਾਡੇ ਕੋਲ ਕੋਈ ਉਹਦਾ ਸਰਟੀਫਿਕੇਟ ਤਾਂ ਹੈ ਨਹੀਂ, ਤੁਸੀਂ ਤੁਹਾਡਾ ਆਪਣਾ ਵਿਸ਼ਵਾਸ ਹੀ ਹੈ, ਉਹ ਵੀ ਉਹਨਾਂ ਵਿੱਚ ਜਿਹੜੇ ਤੁਹਾਨੂੰ ਜਾਣਦੇ ਹੋਣਗੇ ਕਿ ਹਾਂ ਵੀ ਇਹ ਬੰਦਾ ਕਰ ਰਿਹਾ ਆਰਗੈਨਿਕ। Punjab Agro ਵੱਲੋਂ ਜਿਹੜੀ ਗਰੁੱਪ ਸਰਟੀਫਿਕੇਸ਼ਨ ਕੀਤੀ ਜਾਂਦੀ ਹੈ, ਤੁਹਾਡਾ ਇਹ ਜ਼ਿਲ੍ਹਾ ਹੋ ਗਿਆ ਜਾਂ ਰੋਪੜ ਦੇ ਕੁਝ ਫਾਰਮਰਾਂ ਦਾ ਅਸੀਂ ਇੱਕ ਗਰੁੱਪ ਬਣਾਉਂਦੇ ਹਾਂ, ਉਹਦੇ ਵਿੱਚ ਤੁਸੀਂ ਜਿਹੜੀ ਖੇਤੀ ਕਰ ਰਹੇ ਹੋ ਉਹਨੂੰ ਆਪਾਂ ਡਾਕੂਮੈਂਟ ਤੌਰ 'ਤੇ ਲੈ ਕੇ ਆਈਦਾ ਹੈ ਅਤੇ ਉਹਦੀ ਜਿਹੜੀ ਸਰਟੀਫਿਕੇਸ਼ਨ ਹੈ ਉਹਦਾ ਵੈਸੇ ਜੇ ਤੁਸੀਂ ਪ੍ਰਾਈਵੇਟ ਤੌਰ 'ਤੇ ਜਾਂ ਆਪਣੇ ਲੈਵਲ 'ਤੇ ਕਰਵਾਉਂਗੇ ਫੀਸ ਹੁੰਦੀ ਹੈ, ਅਲੱਗ-ਅਲੱਗ ਏਜੰਸੀਆਂ ਦੇ ਹਿਸਾਬ ਨਾਲ ਫੀਸ ਹੁੰਦੀ। ਜਿਵੇਂ ਕੋਈ ਪੰਜਾਬ ਬੋਰਡ 'ਚ ਪੜ੍ਹਦਾ, ਕੋਈ CBSE board 'ਚ ਪੜ੍ਹਦਾ, ਕੋਈ ICSE, ਅਲੱਗ-ਅਲੱਗ ਫੀਸਾਂ ਹੁੰਦੀਆਂ ਸਾਰਿਆਂ ਦੀਆਂ। ਸੋ ਇਸੇ ਤਰ੍ਹਾਂ ਇਹ 'ਚ ਏਜੰਸੀਆਂ ਹੁੰਦੀਆਂ, ਉਹਨਾਂ ਦੀ ਆਪੋ ਆਪਣੀ ਫੀਸ ਹੁੰਦੀ ਹੈ। ਉਹਨਾਂ ਦਾ ਆਉਣਾ ਜਾਣਾ, ਉਹਨਾਂ ਦਾ ਰੁਕਣਾ, ਉਹਨਾਂ ਨੇ ਤੁਹਾਡਾ ਖੇਤ ਦੇਖਣਾ, ਸਵਾਲ ਜਵਾਬ ਕਰਨੇ, ਉਹ ਸਾਰੀ ਇੱਕ ਫੀਸ ਸਟਰਕਚਰ ਬਣਾਇਆ ਹੁੰਦਾ ਉਹਨਾਂ ਨੇ। ਪਰ ਇਹ ਸਾਰੀਆਂ ਫੀਸਾਂ ਜਿਹੜੀਆਂ Punjab Agro ਵੱਲੋਂ ਕਿਸਾਨਾਂ ਨੂੰ ਮੁਫਤ ਜਿਹੜੀ ਇਹਦੀ ਸਰਟੀਫਿਕੇਸ਼ਨ ਉਹ ਪ੍ਰਦਾਨ ਕੀਤੀ ਜਾਂਦੀ ਹੈ। ਸੋ ਪਹਿਲਾਂ ਤਾਂ ਇਹ ਹੋ ਗਿਆ ਸਰਟੀਫਿਕੇਸ਼ਨ। ਅੱਗੇ ਸਰਟੀਫਿਕੇਸ਼ਨ ਵੀ ਦੋ ਤਰ੍ਹਾਂ ਦੀ ਹੈ। ਇਹ ਜਿਹੜੀ ਮੁਫਤ ਤੁਹਾਨੂੰ ਮਿਲਦੀ ਹੈ, ਸਿੱਕਮ ਤੋਂ ਬਾਅਦ ਪੰਜਾਬ ਦੂਜਾ ਰਾਜ ਹੈ ਜਿੱਥੇ ਤੀਜੀ ਧਿਰ ਦੀ ਸਰਟੀਫਿਕੇਸ਼ਨ ਮਿਲਦੀ। ਤੀਜੀ ਧਿਰ ਦਾ ਮਤਲਬ ਕੀ ਹੁੰਦਾ? ਹੁਣ ਮੈਂ ਤੁਹਾਡੇ ਪਿੰਡ ਆਇਆ, ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਨਾ ਮੈਂ ਤੁਹਾਨੂੰ ਜਾਣਦਾ। ਆਪਣੇ ਇੱਥੇ ਯਾਦਵਿੰਦਰ ਜੀ ਨੇ ਜਾਂ ਜਿਹੜੇ ਸਾਡੇ ਅਧਿਕਾਰੀ ਨੇ ਉਹ ਆਉਂਦੇ ਜਾਂਦੇ ਰਹਿਣਗੇ, ਉਹ ਯਾਦਵਿੰਦਰ ਜੀ ਨੂੰ ਜਾਣਦੇ ਤਾਂ ਹੋ ਸਕਦਾ ਕੁਛ ਕੁ ਤੁਹਾਨੂੰ ਜਾਣਦੇ ਹੋਣ। ਤੁਸੀਂ ਦੋ ਪੱਧਰ ਦੇ ਵਿਅਕਤੀ ਹੋ ਗਏ, ਮੈਂ ਤੀਜਾ ਹੋ ਗਿਆ। ਕੱਲ੍ਹ ਨੂੰ ਮੈਂ ਤੁਹਾਡੇ ਖੇਤ 'ਚ ਆ ਕੇ ਕੋਈ ਵੀ ਤੁਹਾਡੇ ਤੋਂ ਸਵਾਲ ਜਵਾਬ ਜਾਂ ਚੈਕਿੰਗ ਕਰਦਾ, ਮੈਂ ਤੀਜੀ ਧਿਰ ਦਾ ਬੰਦਾ ਹੋ ਗਿਆ। ਇਸੇ ਤਰ੍ਹਾਂ ਜਿਹੜੀ ਏਜੰਸੀ ਵਾਲੇ ਹੁੰਦੇ ਆ, ਜਿਹਨਾਂ ਨੂੰ ਅਸੀਂ ਫੀਸ ਦਿੰਦੇ ਹਾਂ, ਉਹ ਸਾਨੂੰ ਹਰੇਕ 6 ਮਹੀਨੇ ਜਾਂ 4 ਮਹੀਨੇ ਉਹਨਾਂ ਦਾ ਆਪਣੇ ਆਉਣ ਦਾ ਟਾਈਮ ਹੁੰਦਾ, ਉਹ ਰਾਤ ਨੂੰ ਸਾਨੂੰ ਲਿਸਟ ਦੇ ਦਿੰਦੇ ਆ ਵੀ ਆਹ ਆਹ ਜ਼ਿਮੀਂਦਾਰਾਂ ਦੇ ਕੋਲ ਅਸੀਂ ਜਾਣਾ ਆ, ਤਾਂ ਕਿ ਉਹ ਚੈੱਕ ਕਰ ਸਕਣ ਕਿ ਤੁਸੀਂ ਕਰ ਵੀ ਰਹੇ ਹੋ ਸਰਟੀਫਿਕੇਸ਼ਨ ਜਾਂ ਨਹੀਂ। ਸੋ ਉਹਦੇ ਵੀ ਸਾਰੀ ਫੀਸ ਅਤੇ ਇਹ ਜਿਹੜੀ ਤੀਜੀ ਸਰਟੀਫਿਕੇਸ਼ਨ ਜਿਹੜਾ ਮੈਂ ਤੁਹਾਨੂੰ ਇਹ ਸਿਸਟਮ ਸਮਝਾਇਆ, ਇਹ ਵੀ ਸਾਰਾ ਫ੍ਰੀ ਹੈ ਅਤੇ ਸਿੱਕਮ ਤੋਂ ਬਾਅਦ ਆਪਣਾ ਪੰਜਾਬ ਦੂਜਾ ਰਾਜ ਹੈ ਜਿੱਥੇ ਇਹ ਸਾਰਾ ਕੁਝ ਫ੍ਰੀ ਮਿਲਦਾ ਹੈ। ਤੀਜੀ ਧਿਰ ਦੀ ਸਰਟੀਫਿਕੇਸ਼ਨ ਹੋ ਗਈ ਹੈ ਨਾ। ਅਤੇ ਇਸ ਦੇ ਨਾਲ ਨਾਲ ਇਹ ਤਾਂ ਸਰਟੀਫਿਕੇਸ਼ਨ ਬੰਦਾ ਕਰਵਾ ਲੈਂਦਾ, ਉਹ ਕਰਨੀ ਕਿਵੇਂ ਹੈ, ਜੈਵਿਕ ਖੇਤੀ ਕਰਨੀ ਕਿਵੇਂ ਹੈ, ਉਹਦੇ ਬਾਰੇ ਵੀ ਜਾਣਕਾਰੀ ਹੋਣੀ ਜ਼ਰੂਰੀ ਹੈ। ਸੋ ਉਹਦੇ ਵਾਸਤੇ Punjab Agro ਵੱਲੋਂ ਸਭ ਤੋਂ ਪਹਿਲਾਂ ਤਾਂ ਇਹ ਵਾਲਾ ਉਪਰਾਲਾ ਜਿਹੜਾ ਕਿ ਅਸੀਂ ਹਰੇਕ ਹਾੜੀ ਸਾਉਣੀ ਦੇ ਕੈਂਪ ਲਗਾਉਂਦੇ ਹਾਂ, ਉਹਦੇ ਵਿੱਚ ਵਧੀਆ ਬੁਲਾਰਿਆਂ ਨੂੰ ਸੱਦਣਾ, ਹੋਰ ਡਿਪਾਰਟਮੈਂਟਸ ਨੂੰ ਵੀ ਅਸੀਂ ਇਨਵੋਲਵ ਕਰਦੇ ਹਾਂ ਤਾਂ ਕਿ ਜਦੋਂ ਤੁਸੀਂ ਆਏ ਹੋ ਤੁਹਾਨੂੰ ਹੋਰ ਜਾਣਕਾਰੀ ਮਿਲੇ। ਜਿੱਦਾਂ ਹੁਣ ਅਸੀਂ ਆਰਗੈਨਿਕ ਖੇਤੀ 'ਚ ਕੰਮ ਕਰ ਰਹੇ ਹਾਂ, ਖੇਤੀਬਾੜੀ ਡਿਪਾਰਟਮੈਂਟ ਨਾਲ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਵੋਗੇ। ਖੇਤੀਬਾੜੀ ਡਿਪਾਰਟਮੈਂਟ ਦੇ ਕੋਲ ਹੁਣ ਇੱਕ ਨਵਾਂ ਮਿਸ਼ਨ ਆਇਆ ਹੈ, National Mission on Natural Farming।
ਮਤਲਬ ਕਿ ਔਰਗੈਨਿਕ ਦੇ ਨਾਲ ਨਾਲ ਜੇ ਤੁਸੀਂ ਕੁਦਰਤੀ ਖੇਤੀ ਕਰਦੇ ਹੋ, ਕੋਈ ਬਹੁਤਾ ਫਰਕ ਨਹੀਂ, ਥੋੜ੍ਹਾ ਜਿਹਾ ਫਰਕ ਹੁੰਦਾ ਆ। ਉਹਦੇ ਵਿੱਚ ਤੁਹਾਨੂੰ ਥੋੜ੍ਹੇ ਜਿਹੇ ਪੈਸੇ ਜਾਂ ਕੋਈ ਜਿਹੜਾ ਬੰਦਾ ਕਰ ਰਿਹਾ ਆ ਉਹਨੇ ਅੱਗੇ ਹੋਰਾਂ ਨੂੰ ਸਿਖਾਉਣਾ, ਮਾਸਟਰ ਟ੍ਰੇਨਰ ਹੋ ਗਏ, ਉਹਨਾਂ ਨੂੰ ਪੈਸੇ ਉਹ ਸਿੱਧੇ ਉਹਨਾਂ ਦੇ ਅਕਾਊਂਟ ਦੇ ਵਿੱਚ। ਇੱਕ ਇਹ ਵਾਲਾ ਵੀ ਸਿਸਟਮ ਜਿਹੜਾ ਸ਼ੁਰੂ ਹੋਇਆ ਹੈ। ਸੋ ਆਪਣਾ ਪਹਿਲਾ ਪਲੇਟਫਾਰਮ ਤਾਂ ਇਹੀ ਹੋ ਗਿਆ ਕਿ ਅਸੀਂ ਇੱਥੋਂ ਲੋਕਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਸਿਖਲਾਈ ਦੇਣੀ ਔਰਗੈਨਿਕ ਦੇ ਵਿੱਚ। ਦੂਜਾ ਸਾਡਾ ਹੋ ਗਿਆ ਫਾਰਮ ਲੈਵਲ ਦੇ ਉੱਤੇ ਛੋਟੀਆਂ ਛੋਟੀਆਂ ਟ੍ਰੇਨਿੰਗਾਂ ਜਾਂ ਛੋਟੀਆਂ ਮੀਟਿੰਗਾਂ ਕਰਨੀਆਂ। ਤੀਜਾ ਹੋ ਗਿਆ ਜਿਹੜੇ ਸਾਡੇ ਅਫਸਰ ਸਾਹਿਬਾਨ ਸਾਡੇ ਫੀਲਡ ਦੇ ਬੰਦੇ ਨੇ, ਉਹਨਾਂ ਵੱਲੋਂ ਤੁਹਾਨੂੰ ਜਿੰਨੀ ਵੀ ਟੈਕਨੀਕਲ ਗਾਈਡੈਂਸ ਦੇਣੀ, ਉਹਦਾ ਵੀ ਕੋਈ ਸਰਕਾਰ ਵੱਲੋਂ ਕੋਈ ਚਾਰਜਸ ਨਹੀਂ, ਉਹ ਸਾਰਾ ਫਰੀ ਆਫ ਕੋਸਟ ਹੈ। ਉਹਨਾਂ ਦੇ ਆਉਣ ਜਾਣ ਦਾ ਖਰਚਾ ਉਹ ਵੀ ਸਾਰਾ ਫਰੀ ਹੈ। ਉਸ ਤੋਂ ਬਾਅਦ ਆਉਂਦੀ ਹੈ ਇਹਦੀ ਰਜਿਸਟ੍ਰੇਸ਼ਨ। ਤੇ ਆਪਾਂ ਰਜਿਸਟ੍ਰੇਸ਼ਨ ਹੁਣ ਤੁਸੀਂ ਸਾਰਾ ਪ੍ਰੋਸੈਸ ਸਮਝਿਆ, ਰਜਿਸਟ੍ਰੇਸ਼ਨ ਕਰਾਉਣੀ ਕਿਵੇਂ ਹੈ, ਇਹਦਾ ਕੀ ਟਾਈਮਿੰਗ ਹੈਗਾ ਆ। ਪਹਿਲਾਂ ਅਸੀਂ ਕੁਛ ਫਿਕਸ ਟਾਈਮ ਕੀਤੇ ਹੋਏ ਸੀ, ਲੇਕਿਨ ਪੰਜਾਬ 'ਚ ਕਾਫੀ ਰੁਝਾਨ ਜਿਹੜਾ ਵੱਧ ਰਿਹਾ ਜੈਵਿਕ ਖੇਤੀ ਦਾ। ਹੁਣ ਤੁਸੀਂ ਸਾਰਾ ਸਾਲ ਸਾਡੇ ਨਾਲ ਜਿਹੜੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਹੈ ਨਾ। ਅਤੇ ਰਜਿਸਟ੍ਰੇਸ਼ਨ ਵਾਸਤੇ ਕਿਹੜੇ ਕਿਹੜੇ ਡਾਕੂਮੈਂਟ ਦੀ ਲੋੜ ਹੈ? ਸਿੰਪਲ ਜਿਹੇ ਡਾਕੂਮੈਂਟ ਚਾਹੀਦੇ ਨੇ। ਇੱਕ ਤਾਂ ਆਧਾਰ ਕਾਰਡ ਸਾਰਿਆਂ ਕੋਲ ਹੁੰਦੇ ਨੇ, ਆਧਾਰ ਕਾਰਡ ਹੋ ਗਿਆ। ਦੂਜੀ ਹੋ ਗਈ ਫਰਦ ਦੀ ਕਾਪੀ, ਫਰਦ ਦੀ ਕਾਪੀ ਹੋ ਗਈ। ਤੀਜਾ ਪੈਨ ਕਾਰਡ ਤੁਹਾਡਾ, ਉਹਦੀ ਕਾਪੀ। ਅਤੇ ਚੌਥਾ ਹੋ ਗਿਆ ਬੈਂਕ ਦੀ। ਸਾਡੇ ਕਈ ਜ਼ਿਮੀਂਦਾਰ ਥੋੜ੍ਹੀ ਝਿਜਕ ਜਾਂਦੇ, ਯਾਰ ਸਾਡੇ ਤੋਂ ਬੈਂਕ ਦੀ ਅਕਾਊਂਟ ਕਿਉਂ ਮੰਗ ਲਈ ਜਾਂ ਪੈਨ ਕਾਰਡ ਕਿਉਂ ਮੰਗ ਲਿਆ, ਥੋੜ੍ਹਾ ਜਿਹਾ ਬੰਦੇ ਜਾਂਦਾ। ਇਹਦਾ ਕੋਈ ਵੱਡਾ ਮਕਸਦ ਨਹੀਂ ਹੈ, ਇਹਦਾ ਇਹੀ ਮਕਸਦ ਹੈ ਜਿਵੇਂ ਅਸੀਂ ਕਈ ਵਾਰ ਪਰਚੇਜ਼ ਵੀ ਕਰਦੇ ਹਾਂ, ਤੁਸੀਂ ਸਾਡੇ ਨਾਲ ਜਦੋਂ ਜੁੜ ਗਏ ਹੋ ਉਹਦੀ ਸਰਟੀਫਿਕੇਸ਼ਨ ਹੋ ਗਿਆ। ਜਦੋਂ ਅਸੀਂ ਕੋਈ ਵੀ ਚੀਜ਼ ਖਰੀਦ ਕਰਦੇ ਹਾਂ ਨਾ ਕਿਸੇ ਜ਼ਿਮੀਂਦਾਰ ਤੋਂ, ਉਹਦਾ ਪਹਿਲਾਂ ਟੈਸਟ ਲੈਂਦੇ ਹਾਂ, ਰੈਜ਼ੀਡਿਊ, ਮਤਲਬ ਇੱਦਾਂ ਤਾਂ ਨਹੀਂ ਵੀ ਤੁਸੀਂ ਬਾਅਦ ਵਿੱਚ, ਹੁਣ ਅਸੀਂ ਹਰ ਵੇਲੇ ਤਾਂ ਤੁਹਾਡੇ ਖੇਤ 'ਚ ਵੀ ਨਹੀਂ ਰਹਿ ਸਕਦੇ, ਤੁਸੀਂ ਕਿਤੋਂ ਪਿੱਛੋਂ ਸਪਰੇਅ ਕਰਤੀ ਜਾਂ ਕੁਛ ਕਰਤਾ, ਉਹਦਾ ਰੈਜ਼ੀਡਿਊ ਟੈਸਟ ਅਸੀਂ ਦਿੱਲੀ ਤੋਂ ਅਤੇ ਪੰਜਾਬ ਤੋਂ ਆਪਾਂ ਲੈਬ 'ਚੋਂ ਕਰਵਾਈਦਾ। ਤੁਹਾਡਾ ਟੈਸਟ ਪਾਸ ਹੋ ਗਿਆ, ਉਸ ਤੋਂ ਬਾਅਦ ਉਹਦੀ ਖਰੀਦ ਕੀਤੀ ਜਾਂਦੀ ਹੈ। ਉਹ ਖਰੀਦ ਦੇ ਜਿਹੜੇ ਪੈਸੇ ਉਹ ਡਾਇਰੈਕਟ ਤੁਹਾਡੇ ਅਕਾਊਂਟ ਦੇ ਵਿੱਚ ਆਉਣੇ। ਉਸ ਕਰਕੇ ਸਾਨੂੰ ਐਕਟਿਵ ਬੈਂਕ ਜਿਹੜਾ ਤੁਹਾਡਾ ਚੱਲਦਾ ਹੈ, ਕਿਉਂਕਿ ਸਰਕਾਰੀ ਕਰਕੇ ਅਸੀਂ ਕੈਸ਼ ਲੈਣ ਦੇਣ ਨਹੀਂ ਕਰਦੇ, ਸਿੱਧਾ ਤੁਹਾਡੇ ਅਕਾਊਂਟ 'ਚ ਜਾਊਗਾ। ਇਸ ਕਰਕੇ ਪੈਨ ਕਾਰਡ ਅਤੇ ਆਧਾਰ, ਬੈਂਕ ਦੀ ਕਾਪੀ ਦੀ ਲੋੜ ਹੁੰਦੀ ਹੈ। ਫਰਦ ਦੀ ਜਿਹੜੀ ਗੱਲ ਕੀਤੀ ਵੀ ਕਿਹੜਾ ਤੁਹਾਡਾ ਖਸਰਾ ਨੰਬਰ, ਉਹਦੀ ਸਾਨੂੰ ਲੋੜ ਹੁੰਦੀ ਵੀ ਕਿਹੜਾ ਤੁਸੀਂ ਖੇਤ ਰਜਿਸਟਰ ਕਰਵਾਉਣਾ ਸਾਡੇ ਨਾਲ, ਉਸ ਕਰਕੇ ਫਰਦ ਦੀ ਲੋੜ ਹੁੰਦੀ। ਆਧਾਰ ਕਾਰਡ ਤੁਹਾਡੀ ਆਇਡੈਂਟੀਟੀ ਵੀ ਤੁਸੀਂ ਇੱਥੋਂ ਦੇ ਵਸਨੀਕ ਹੋ, ਕਿਉਂਕਿ ਆਪਾਂ ਪੰਜਾਬ ਦੇ ਜ਼ਿਮੀਂਦਾਰਾਂ ਵਾਸਤੇ ਕੰਮ ਕਰ ਰਹੇ ਹਾਂ, ਕਿਤੇ ਬਾਹਰਲਿਆਂ ਵਾਸਤੇ ਨਹੀਂ। ਸੋ ਇਹ ਹੋ ਗਿਆ ਡਾਕੂਮੈਂਟ। ਤੁਸੀਂ ਸਾਡੇ ਨੰਬਰ, ਤੁਹਾਨੂੰ ਕਿਤੇ ਸਾਡੇ ਦਫ਼ਤਰ ਆਉਣ ਦੀ ਲੋੜ ਨਹੀਂ ਰਜਿਸਟ੍ਰੇਸ਼ਨ ਕਰਵਾਉਣ ਬਾਰੇ, ਤੁਸੀਂ ਸਾਨੂੰ ਫੋਨ ਕਰਨਾ ਸਿਰਫ। ਮੈਂ ਆਪਣਾ ਨੰਬਰ ਤੁਹਾਨੂੰ ਇੱਥੇ ਲਿਖ ਦਿੰਦਾ। ਸਾਡਾ ਬੰਦਾ ਤੁਹਾਨੂੰ ਤੁਹਾਡੇ ਖੇਤ 'ਤੇ ਆ ਕੇ ਰਜਿਸਟਰ ਕਰਕੇ ਜਾਊਗਾ, ਤੁਹਾਨੂੰ ਸਾਡੇ ਦਫ਼ਤਰ ਗੇੜੇ ਮਾਰਨ ਦੀ ਲੋੜ ਨਹੀਂ। ਤੁਸੀਂ ਮੈਨੂੰ ਬਸ ਇੱਕ ਫੋਨ ਕਾਲ ਕਰ ਲੈਣੀ। ਬਾਏ ਚਾਂਸ ਮੇਰੇ ਤੋਂ ਨਹੀਂ ਫੋਨ ਚੱਕ ਹੁੰਦਾ, ਕਈ ਵਾਰ ਬਿਜ਼ੀ ਹੁੰਦਾ, ਮੈਂ ਤੁਹਾਨੂੰ ਬੈਕ ਕਾਲ ਕਰ ਲੂੰਗਾ, ਨਹੀਂ ਤਾਂ WhatsApp message ਕਰ ਦਿਓ। ਜੇ ਕਿਤੇ ਆਊਟ ਆਫ ਨੈਟਵਰਕ ਹੈਗਾ ਆ, ਮੈਂ ਤੁਹਾਨੂੰ ਬੈਕ ਕਾਲ ਕਰ ਲੂੰਗਾ। ਸੋ ਇਹ ਮੇਰਾ ਨੰਬਰ ਹੈ, ਸਤਵਿੰਦਰ ਸਿੰਘ ਪੈਲੀ ਮੇਰਾ ਨਾਮ ਹੈ ਜੀ। ਮੈਂ ਜ਼ਿਲ੍ਹਾ ਸੁਪਰਵਾਈਜ਼ਰ ਇੱਥੇ ਨਵਾਂਸ਼ਹਿਰ ਅਤੇ ਰੋਪੜ ਦਾ ਸੇਵਾਵਾਂ ਦੇਖ ਰਿਹਾ। ਸੋ ਸਰਟੀਫਿਕੇਸ਼ਨ ਵਾਸਤੇ ਥੋੜ੍ਹਾ ਜਿਹਾ ਇਹ ਹੈ ਕਿ ਤੁਸੀਂ ਆਪਣੇ ਵਾਸਤੇ ਅੱਧੇ ਕਿੱਲੇ ਤੋਂ ਘੱਟੋ ਘੱਟ ਜਿਹੜਾ ਰਕਬਾ ਅੱਧਾ ਕਿੱਲਾ ਚਾਹੀਦਾ, ਅੱਧੇ ਕਿੱਲੇ ਤੋਂ ਸ਼ੁਰੂਆਤ ਕਰੋ।
ਮੋਹਾਲੀ ਦੇ ਪਿੰਡ ਨਗਲ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।